ਪਹਿਲਾਂ ਸੋਕੇ ਨੇ ਕਿਸਾਨਾਂ ਨੂੰ ਤਰੇਲੀਆਂ ਲਿਆਂਦੀਆਂ ਤੇ ਹੁਣ ਬਾਰਿਸ਼ਾਂ ਨੇ ਉਹਨਾਂ ਦਾ ਲੱਕ ਤੋੜ ਦਿੱਤਾ। ਕਪਾਹ ਪੱਟੀ ਦੇ ਕਿਸਾਨਾਂ ਦੀਆਂ ਖੜੀਆਂ ਫਸਲਾਂ ਬੇਮੌਸਮੀ ਮੀਂਹ ਨੇ ਤਬਾਹ ਕਰ ਦਿੱਤੀਆਂ। ਦੇਸ਼ ਦਾ ਅੰਨਦਾਤਾ ਕਹਾਉਣ ਵਾਲਾ ਕਿਸਾਨ ਪੁੱਤਾਂ ਵਾਂਗੂ ਪਾਲੀ ਫਸਲ ਨੂੰ ਆਖਰੀ ਸਾਹਾਂ ਤੇ ਦੇਖਣ ਲਈ ਮਜਬੂਰ ਹੈ। ਬੇਮੌਸਮੀ ਬਾਰਿਸ਼ ਨੇ ਮਾਲਵਾ ਪੱਟੀ ਦੀ ਨਰਮੇ ਤੇ ਕਪਾਹ ਦੀ ਫਸਲ ਨੂੰ ਕਾਫੀ ਨੁਕਸਾਨ ਪਹੁੰਚਾਇਆ ਹੈ। ਨੌਬਤ ਇੱਥੋਂ ਤੱਕ ਆ ਗਈ ਹੈ ਕਿ ਕਿਸਾਨਾਂ ਦਾ ਪ੍ਰਤੀ ਏਕੜ ਦਾ ਝਾੜ ਪਿਛਲੇ ਸਾਲ ਦੇ ਮੁਕਾਬਲੇ ਅੱਧਾ ਰਹਿ ਗਿਆ ਹੈ। ਪਿਛਲੇ ਸਾਲ ਨਰਮੇ ਦਾ ਪ੍ਰਤੀ ਏਕੜ ਘੱਟੋ-ਘੱਟ ਝਾੜ ਬਾਰਾਂ ਕੁਇੰਟਲ ਸੀ, ਜੋ ਕਿ ਘਟ ਕੇ ਸਿਰਫ ਛੇ ਕੁਇੰਟਲ ਹੀ ਰਹਿ ਗਿਆ ਹੈ। ਇੰਨਾ ਹੀ ਨਹੀਂ, ਇਸ ਸਾਲ ਨਰਮੇ ਤੇ ਕਪਾਹ ਦੀ ਰੇਟ ਦੇ ਵਿੱਚ ਵੀ ਕੋਈ ਵਾਧਾ ਨਹੀਂ ਹੋਇਆ ਹੈ, ਜਦਕਿ ਖੇਤੀ ਖਰਚਿਆਂ ਦੇ ਵਿੱਚ ਭਾਰੀ ਵਾਧਾ ਹੋਇਆ ਹੈ। ਪਰੇਸ਼ਾਨ ਕਿਸਾਨ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰ ਰਹੇ ਨੇ। ਨਰਮੇ ਦਾ ਪ੍ਰਤੀ ਏਕੜ ਮੁੱਲ ਚਾਰ ਚਾਰ ਹਜ਼ਾਰ ਪੰਤਾਲੀ ਸੌ ਰੁਪਏ ਪ੍ਰਤੀ ਕੁਇੰਟਲ ਹੈ, ਜੋ ਕਿ ਪਿਛਲੇ ਸਾਲ ਪੰਤਾਲੀ ਸੌ ਤੇ ਪੰਜ ਹਜ਼ਾਰ ਰੁਪਏ ਕੁਇੰਟਲ ਦੇ ਵਿੱਚ ਸੀ। ਇਸ ਬੇਮੌਸਮੀ ਬਾਰਿਸ਼ ਦੇ ਕਰਕੇ ਕਿਸਾਨਾਂ ਦਾ ਭਾਰੀ ਨੁਕਸਾਨ ਹੋਇਆ।
ਸਾਡਾ ਜੀ ਮੀਂਹ ਨੇ ਬਹੁਤ ਨੁਕਸਾਨ ਕਰਿਆ ਜੀ। ਇਹਦੇ ਜਿਹੜਾ ਫਲ ਸੀਗਾ ਸਾਡਾ ਉਤਲਾ, ਮਤਲਬ ਬੂਗੀ, ਉਹ ਝਾੜ ਸੀ, ਤੇ ਬਾਕੀ ਇਹਦੇ ਨਾਲ ਮੀਂਹ ਦੇ ਨਾਲ ਜਿਹੜਾ ਚਿੱਟੇ ਮੱਛਰ ਨੇ ਬਹੁਤ ਨੁਕਸਾਨ ਕਰਿਆ ਜੀ। ਹਾਂ ਜੀ।
ਕੀ ਕੀ ਨੁਕਸਾਨ ਹੋ ਗਿਆ ਤੁਹਾਡਾ ਜੇ ਪਰ ਹਿੱਲੋ ਨਾ ਜੀ।
ਨੁਕਸਾਨ ਤਾਂ ਜੀ ਇੱਕ ਤਾਂ ਝਾੜ ਘਟ ਗਿਆ ਜੀ, ਤੇ ਬਾਕੀ ਚਿੱਟੇ ਮੱਛਰ ਦਾ ਹਮਲਾ ਹੋ ਗਿਆ ਜੀ ਤੇ ਨਰਮੇ ਦੇ, ਇਹ ਨੁਕਸਾਨ ਹੋਇਆ, ਝਾੜ ਤੇ ਬਹੁਤ ਅਸਰ ਪਿਆ ਜੀ।
ਨੁਕਸਾਨ ਬਹੁਤ ਹੋ ਗਿਆ ਜੀ। ਝਾੜ ਉਧਰ ਫਲ ਚੱਕਿਆ ਸੀਗਾ ਤੇ ਉਹ ਉਹ ਫਲ ਡਿੱਗ ਪਿਆ, ਮੀਂਹ ਬਾਰਿਸ਼ ਬਾਹਲੀ ਹੋ ਗਈ ਤੇ ਉਹ ਵੀ ਡਿੱਗ ਪਿਆ, ਟੇਢਾ ਹੋ ਗਿਆ ਵਿੱਚ ਜਿਹੜੇ ਦੇ ਹੈਗੇ ਸੀ ਮਾੜੇ ਮੋਟੇ ਟਿੰਡੇ। ਤੇ ਹੁਣ ਤਾਂ ਬਸ ਉਹ ਦਸ ਕੁ ਦਸ ਬਾਰਾਂ ਮਣਾਂ ਦਾ ਹੀ ਨਿਕਲੂ ਜੇ ਨਿਕਲਿਆ। ਮੰਗ ਤਾਂ ਜੀ ਹੁਣ ਜੇ ਮਾਰ ਤਾਂ ਹੋਈ ਗਈ, ਜਦੋਂ ਹੁੰਦਾ ਹੀ ਘੱਟ ਵਾਲਾ ਹੋ ਗਿਆ। ਕੋਈ ਠੇਕੇ ਦੇ ਸਾਡੇ ਕੋਲੇ ਠੇਕੇ ਵਾਲਾ ਵੀ ਠੇਕਾ ਸਿਰ ਹੀ ਪੈ ਗਿਆ।
ਅਸੀਂ ਇਹੀ ਅਰਜ਼ ਕਰਦੇ ਹਾਂ ਸਰਕਾਰਾਂ ਮੂਹਰੇ ਵੀ ਤੇ ਹਰੇਕ ਪ੍ਰਸ਼ਾਸਨ ਨੂੰ ਵੀ ਕਹਿੰਦੇ ਹਾਂ ਵੀ ਜਿਹੜਾ ਅੱਜ ਕਿਸਾਨ ਦਾ ਨੁਕਸਾਨ ਹੋ ਰਿਹਾ, ਹੱਦੋਂ ਜ਼ਿਆਦਾ ਹੋ ਰਿਹਾ। ਲੇਕਿਨ ਕਿਉਂ ਅਠਾਰਾਂ ਵੀਹ ਹਜ਼ਾਰ ਰੁਪਈਆ ਖਰਚਾ ਆਉਂਦਾ ਕਿੱਲੇ ਮਗਰ, ਕਿਉਂ ਸ਼ੁਰੂ ਤੋਂ ਹਜ਼ਾਰ ਰੁਪਈਆ ਬਾਰਾਂ ਦੋ ਪੈਕਟ ਪਾਉਣੇ ਅਸੀਂ, ਤਿੰਨ ਵੀ ਪੈ ਜਾਂਦੇ ਨੇ, ਇੱਕ ਪੈਕਟ ਸਾਨੂੰ ਹਜ਼ਾਰ ਰੁਪਈਏ ਦਾ ਮਿਲਦਾ ਬਿੱਲ ਵਾਲਾ ਵੀ, ਤੇ ਉਹਦੇ ਕਾਰਨ ਹੀ ਫਿਰ ਸਾਡਾ ਉਦੋਂ ਬਾਅਦ ਸ਼ੁਰੂ ਦੇ ਵਿੱਚ ਤੇਲ ਮਚਾਉਣੇ ਆ ਬੋਰਾਂ ਨਾਲ। ਤੇ ਮੇਨ ਗੱਲ ਹੈ ਜਿਹੜੀ ਵੀ ਸਾਡੀਆਂ ਨਹਿਰਾਂ ਵੀ ਸੁੱਕ ਜਾਂਦੀਆਂ ਨੇ, ਉਹਦੇ ਨਾਲ ਤਕਰੀਬਨ ਇੱਕ ਕਿੱਲੇ 'ਤੇ ਦਸ ਬਾਰਾਂ ਲੀਟਰ ਪੰਦਰਾਂ ਲੀਟਰ ਦਾ ਤੇਲ ਵੀ ਮੱਚਦਾ। ਫਿਰ ਖਰਚਾ ਅਸੀਂ ਕਰਦੇ ਹਾਂ ਹਲਾਂ ਦਾ, ਤੇ ਇਹਦੇ ਮਜ਼ਦੂਰੀ ਕਰਨ ਵਾਸਤੇ ਵੀ ਬਹੁਤ ਜ਼ਿਆਦਾ ਖਰਚਾ।
ਨਰਮੇ ਦੀ ਫਸਲ ਨੂੰ ਚਿੱਟਾ ਸੋਨਾ ਕਿਹਾ ਜਾਂਦਾ ਹੈ। ਕਹਿਣ ਦਾ ਮਤਲਬ ਇਸ ਤੋਂ ਕਾਫੀ ਮੁਨਾਫਾ ਕਮਾਇਆ ਜਾ ਸਕਦਾ ਹੈ, ਪਰ ਕਿਸਾਨਾਂ ਦੇ ਲਈ ਇਹ ਕਰਜ਼ੇ ਦਾ ਕਾਰਨ ਬਣਦਾ ਜਾ ਰਿਹਾ ਹੈ। ਲਗਾਤਾਰ ਵੱਧਦੀ ਮਹਿੰਗਾਈ, ਲਗਾਤਾਰ ਵੱਧਦੇ ਖੇਤੀ ਖਰਚੇ ਕਾਰਨ ਕਿਸਾਨਾਂ ਦਾ ਲੱਕ ਟੁੱਟ ਰਿਹਾ ਹੈ। ਇੰਨਾ ਹੀ ਨਹੀਂ, ਜਿਹੜੀ ਕੁਦਰਤ ਦੀ ਮਾਰ ਪੈਂਦੀ ਹੈ ਉਸ ਨਾਲ ਕਿਸਾਨਾਂ ਦਾ ਜੀਣਾ ਵੀ ਦੁੱਭਰ ਹੋ ਜਾਂਦਾ ਹੈ। ਤੇ ਇਸ ਦੇ ਨਾਲ ਨਾਲ ਜਿਹੜਾ ਮਾਰਕੀਟ ਦੇ ਵਿੱਚ ਰੇਟ ਹੈ, ਰੇਟ ਬਹੁਤ ਘੱਟ ਹੋਣ ਕਰਕੇ ਕਿਸਾਨਾਂ ਨੂੰ ਮੁਨਾਫਾ ਤਾਂ ਕੀ ਹੋਣਾ ਹੈ, ਉਹਨਾਂ ਨੂੰ ਜਿਹੜਾ ਹੈ ਆਪਣਾ ਪਰਿਵਾਰ ਪਾਲਣਾ ਵੀ ਬਹੁਤ ਔਖਾ ਹੋ ਰਿਹਾ ਹੈ।